ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਧਾਰਮਿਕ ਵਿਸ਼ਿਆਂ ਤੇ ਜੋ ਪ੍ਰੋਗਰਾਮ ਪੇਸ਼ ਕੀਤਾ ਜਾ ਰਿਹਾ ਹੈ, ਜਿਸ ਦਾ ਨਾਮ ਹੈ ਗੁਰੁ ਗਿਆਨ, ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਭਾਈ ਬਲਵਿੰਦਰ ਸਿੰਘ ਜੀ ਕੈਰੋਨੰਗਲ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਕਿਹੜੇ ਵਿਸ਼ੇ ਤੇ ਸਾਨੂੰ ਅੱਜ ਪ੍ਰੋਗਰਾਮ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਬਾਬਾ ਜੀ। ਵਾਹਿਗੁਰੂ ਜੀ ਕੀ
ਹਰ ਸੱਚੀ ਤਖਤ ਰਸਾਇਆ ਸਤ ਸੰਗਤ ਵੇਲਾ, ਨਾਨਕ ਨਿਰਭਉ ਨਿਰੰਕਾਰ ਵਿ ਸਿੱਧਾਂ ਖੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ, ਯੋ ਪਾਲ ਖੰਡੇ ਤਾਰ ਹੋਏ ਜਨਮ ਸੁਹੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਮੈਂ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰੂ ਪਿਆਰੀ ਸਾਧ ਸੰਗਤ ਜੀ, Wattan Di Mitti CHANNEL ਦੇ ਨਾਲ ਜੁੜ ਰਹੇ ਸਾਧ ਸੰਗਤ, ਗੁਰਫਤਿਹ ਪ੍ਰਵਾਨ ਕਰੋ।
ਗੁਰੂ ਦੀ
ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਸਿੱਧੂ ਸਾਹਿਬ।
ਅੱਜ ਤੁਸੀਂ ਸਵਾਲ ਕੀਤਾ ਕਿ ਅੱਜ ਜਿਹੜਾ ਵਾ ਕਿਹੜਾ ਵਿਸ਼ਾ ਵਾ, ਉਹ ਆਪ ਨੂੰ ਪਤਾ ਹੀ ਹੈ ਸਿੱਧੂ ਸਾਹਿਬ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਪੰਜ ਜਨਵਰੀ।
ਹਾਂਜੀ,
ਹਾਂਜੀ, ਉਹਨਾਂ ਦੇ ਸੰਬੰਧ ਵਿੱਚ ਆਪਾਂ ਥੋੜ੍ਹਾ ਜਿਹਾ ਆਪਾਂ ਵਿਚਾਰ ਕਰਦੇ ਹਾਂ।
ਠੀਕ, ਹਾਂਜੀ,
ਜਿੱਦਾਂ ਮਹਾਰਾਜ ਸਤਿਗੁਰ ਕਹਿੰਦੇ ਆ, ਬਚਿੱਤਰ ਨਾਟਕ ਚ ਆਪ ਸਤਿਗੁਰ ਲਿਖਦੇ ਆ, ਬਚਿੱਤਰ ਨਾਟਕ ਜਿਹੜਾ ਨਾਟਕ ਹੈ ਨਾ, ਉਹਨਾਂ ਨੇ ਆਪ ਲਿਖਤੇ ਆ ਉਹਨਾਂ ਨੇ ਦਸਵੇਂ ਗ੍ਰੰਥ ਦੀ ਬਾਣੀ।
ਹਾਂਜੀ, ਹਾਂਜੀ, ਬਿਲਕੁਲ।
ਉਹ 'ਚ ਬੜਾ ਸੋਹਣਾ ਅੰਤ ਬਹੁਤ ਕੁਛ ਦੱਸਿਆ ਉਹਦੇ ਵਿੱਚ, ਆਪਣੀ ਜੀਵਨ ਕਥਾ ਉਹਨਾਂ ਨੇ ਪਿਛਲੇ ਜਨਮ ਦੀ ਕਥਾ। ਉਹ ਪਿਛਲੇ ਜਨਮ ਕ- ਦੱਸ- ਦੱਸਦੇ ਕਥਾ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਇਹ ਬੁੱਧ ਮੈਂ ਆਨੋ, ਹੇਮਕੁੰਟ ਪਰਬਤ ਹੈ ਜਹਾਂ, ਸਭ ਸਿੰਘ ਸੋਭਤ ਹੈ ਤਹਾਂ, ਸਭ ਸਿੰਘ ਤੇ ਨਾਮ ਕਹਾਵਾਂ, ਪੰਡ ਰਾਜੇ ਦੋ ਕਮਾਵਾਂ, ਤੇ ਹਮ ਦੇਖ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਰਾਧੀ। ਇਹ ਵਿਦ ਕਰਤ ਤਪੱਸਿਆ ਭਇਓ, ਦੇਵ ਲੋਕ ਏਕ ਰੂਪ ਹੋ ਗਇਓ। ਤਾਤ ਮਾਤ ਮੂਰਖ ਅਲਕ ਰਾਧਾ, ਬਹੁ ਵਿਧ ਜੋਗਣ ਸਾਧਨ ਸਾਧਾ, ਤਿੰਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਚਿੱਤ ਨਾ ਭਇਓ ਹਮਰਾ ਆਵਣ ਕਾ, ਤੂੰ ਵੀ ਸੁਰਤ ਪ੍ਰਭ ਚਰਨੋਂ ਮੈਂ। ਹੁਣ ਕਲਗੀਧਰ ਪਾਤਸ਼ਾਹ ਕਹਿੰਦੇ ਮੇਰਾ ਚਿੱਤ ਨਹੀਂ ਸੀ ਕਰਦਾ ਇਸ ਸੰਸਾਰ ਵਿੱਚੋਂ, ਕਿਉਂਕਿ ਕਹਿਣ ਲੱਗੇ ਵੀ ਮੇਰਾ ਕਿਉਂ ਨਹੀਂ ਸੀ ਚਿੱਤ ਕਰਦਾ, ਕਿ ਮੇਰਾ ਚਿੱਤ ਕਰਦਾ ਸੀ ਕਿ ਇਸ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਰਹਿਣਾ।
ਫਿਰ ਕਹਿੰਦੇ ਨਾ, ਫਿਰ ਸਾਨੂੰ ਅਕਾਲ ਪੁਰਖ ਨੇ ਬੁਲਾਇਆ ਕਿ ਜਿਹੜੀ ਆਪਾਂ ਜੇ ਮੁੜ ਤੋਂ ਵਿਆਖਿਆ ਕਰਾਂ ਨਾ ਮੈਂ, ਤੇ ਇਹ ਸਿੱਧੂ ਸਾਹਿਬ ਇਹਦੀ ਇੱਕ ਲਾਈਨ ਲਾਈਨ ਦੀ ਮੈਂ ਇਕੱਠਾ ਕਰਾਂ ਨਾ ਤੇ ਇਹ ਬਹੁਤ ਸਮਾਂ ਲੱਗ ਜਾਵੇਗਾ ਤੇ ਹੈਂ ਤੇ ਮੈਂ ਤੁਹਾਨੂੰ ਸ਼ੋਰਟਕਟ ਕਰ ਕਰਕੇ ਦੱਸ ਦਿੰਦਾ ਕਿ ਤੁਹਾਨੂੰ ਕਲਗੀਧਰ ਪਾਤਸ਼ਾਹ ਦਾ ਮਹਾਰਾਜ ਆਉਣ ਨੂੰ ਚਿੱਤ ਨਹੀਂ ਸੀ ਹੈਗਾ।
ਹਾਂਜੀ। ਹੂੰ। ਬਿਲਕੁਲ ਸਹੀ ਗੱਲ। ਬਿਲਕੁਲ ਠੀਕ ਠੀਕ।
ਉਹ ਕਹਿੰਦੇ ਚਿੱਤ ਮੇਰਾ ਕਰਦਾ ਸੀ ਕਿ ਮੈਂ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ
ਅਕਾਲ ਪੁਰਖ ਜੀ ਦੇ।
ਰਹਾਂ ਕਾਲ ਪੁਰਖ, ਕਿਉਂ ਕੋਈ ਦੇਵੀ ਦੇਵਤਾ ਇਸ ਸੰਸਾਰ ਵਿੱਚ ਆਉਣ ਨੂੰ ਤਿਆਰ ਨਹੀਂ ਸੀ। ਕੋਈ ਅਕਾਲ ਪੁਰਖ ਨੇ ਫਿਰ ਬੁਲਾਇਆ ਇਹਨਾਂ ਨੂੰ
ਹਾਂਜੀ।
ਕਿ ਕਹਿੰਦੇ ਵੀ ਮੈਂ ਦੁਨੀਆ ਸੰਸਾਰ ਵਿੱਚ ਬੜੀ ਦੇਵਤੇ ਦੇਵੀ ਦੇਵਤੇ ਭੇਜੇ ਆ।
ਹੂੰ।
ਤ੍ਰੇਤੇ ਯੁੱਗ ਦੇ ਵਿੱਚ ਰਾਮ ਨੂੰ ਭੇਜਿਆ, ਦੁਆਪਰ ਚ ਕ੍ਰਿਸ਼ਨ ਨੂੰ ਭੇਜਿਆ, ਹੈਂ ਅੱਜ ਤਾਂ ਜਿਸ ਤਰ੍ਹਾਂ ਵਾਲੇ ਮੁਹੰਮਦ ਸਾਹਿਬ ਨੂੰ ਭੇਜਿਆ ਜਾਂ ਈਸਾ ਮਸੀਹ ਨੂੰ ਭੇਜਿਆ ਜਾਂ ਕਿਸੇ ਨੂੰ, ਮਤਲਬ ਕਿੰਨੇ ਜਿਸ ਭੇਜੇ ਆ।
ਹਾਂਜੀ। ਹਾਂਜੀ ਜਸ।
ਪਰ ਕਹਿੰਦੇ ਜਿੰਨੇ ਸੰਸਾਰ ਵਿੱਚ ਆਏ ਨਾ, ਸਾਰਿਆਂ ਨੇ ਆਪਣਾ ਆਪ ਆਪਣੇ ਆਪ ਨੂੰ ਸੋ ਕਰਨਾ ਕਰ ਵੀ ਆਪਣਾ ਨਾਮ ਜਪਾਉਣਾ ਸ਼ੁਰੂ ਕਰ ਦਿੱਤਾ, ਸਿੱਧਾ ਅਕਾਲ ਪੁਰਖ ਦੇ ਨਾਲ ਨਹੀਂ। ਤੇ ਜਾ ਗੋਬਿੰਦ ਰਾਏ, ਉਹਦਾ ਨਾਂ ਦੁਸ਼ਟ ਦਮਨ ਸੀ। ਜਾ ਦੁਸ਼ਟ ਦਮਨ, ਦੁਸ਼ਟ ਬਣ ਦੁਸ਼ਟਾਂ ਦਾ ਨਾਸ਼ ਕਰਨਾ, ਦਮਨ ਮਾਨੇ ਪਿਆਰ। ਮਤਲਬ ਕਲਯੁਗ ਦੇ ਵਿੱਚ ਉਹਨਾਂ ਦਾ ਸੰਤ ਤੇ ਸਿਪਾਹੀ। ਆਪਾਂ ਸੰਤ ਦੀ ਪਰਿਭਾਸ਼ਾ ਦਿੱਤੀ ਨਾ, ਆਹ ਸੰਤ ਹੁਣ ਆਉਣਾ ਵਾ ਕਿ ਕਿ ਸੰਤ ਕੀ ਹੁੰਦਾ ਹਨਾ, ਕਿ ਸੰਤ ਮਾਰਗ ਨੇ ਨਾ, ਜਦੋਂ ਔਰੰਗਜ਼ੇਬ ਨੇ ਮਤਲਬ ਜਫਰਨਾਮਾ ਲਿਖਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨੇ ਚੌਂਕ ਕਰ ਅੱਜ ਹਮ ਹਿਲਤੇ ਦਰ ਗੁਜ਼ਸ਼ਤ ਹਲਾਲ ਗਰਦੂ ਬਰਦੂ ਸ਼ਮਸ਼ੀਰ ਦਸਤ।
ਹਾਂਜੀ। ਹੂੰ। ਹਾਂਜੀ। ਉਹ ਹਾਂਜੀ।
ਹੀ ਔਰੰਗਜ਼ੇਬ, ਮੈਂ ਹੇਮਕੁੰਟ ਦਾ ਇੱਕ ਤਪਸਵੀ ਸਾਂ, ਮੇਰੇ ਹੱਥ ਮਾਲਾ ਸੀ, ਜੇ ਤੂੰ ਨਾ ਜ਼ੁਲਮ ਕਰ ਦੋ ਤੇ ਮੈਨੂੰ ਮਾਲਾ ਦੀ ਜਗ੍ਹਾ ਤਲਵਾਰ ਨਾ ਫੜ, ਹਨਾ।
ਹੂੰ। ਬਿਲਕੁਲ ਸਹੀ।
ਅਸੀਂ ਆਹ ਨੂੰ ਕਹਿੰਦੇ ਸੰਤ ਸਿਪਾਹੀ। ਅੱਜ ਕੱਲ੍ਹ ਤਾਂ ਸੰਤ ਨਹੀਂ, ਜਿੱਦਾਂ ਸੰਤ ਜਰਨੈਲ ਖਾਲਸਾ ਭਿੰਡਰਾਂ ਵਾਲੇ ਸੀ ਹਨਾ, ਉਹ ਵੀ ਇੱਕ ਜ਼ੁਲਮ ਦਾ ਟਾਕਰਾ ਕਰਨ ਵਾਸਤੇ, ਭਾਵੇਂ ਉਹ ਕੋਈ ਵੀ ਜ਼ੁਲਮ ਕੋਈ ਵੀ ਜ਼ੁਲਮ ਹੋਵੇ।
ਹੂੰ। ਹਾਂਜੀ। ਬਿਲਕੁਲ। ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ।
ਹਾਂਜੀ, ਇਸੇ ਕਲਗੀਧਰ ਪਾਤਸ਼ਾਹ ਨੂੰ ਸੰਸਾਰ ਵਿੱਚ ਇਸ ਕਰਕੇ ਆਉਣਾ ਪਿਆ। ਪਰ ਆਉਣ ਨੂੰ ਕਹਿੰਦੇ ਮੇਰਾ ਮਨ ਨਹੀਂ ਸੀ ਕਰਦਾ, ਪਰ ਕਹਿੰਦੇ ਕੋਈ ਸਿੱਧਾ ਜੋੜਦਾ ਨਹੀਂ। ਫਿਰ ਜਦੋਂ ਹੱਥ ਜੋੜ ਕੇ ਮਹਾਰਾਜ ਨੂੰ ਬੁਲਾਇਆ ਗਿਆ ਨਾ ਵੀ ਜਾ ਤੈਨੂੰ ਕੱਲ ਵਿੱਚ ਜਾਣਾ ਪੈਣਾ,
ਹਾਂਜੀ। ਹੂੰ।
ਤੇ ਮਹਾਰਾਜ ਨੇ ਪਹਿਲਾਂ ਸੀਨ ਕਰਦਾ ਆ ਆ ਤੇਰੇ ਪਰਿਵਾਰ ਨਾਲ ਆਉਣਾ ਤੇ ਸੱਤ ਜੀ ਤੇਰੇ ਸ਼ਹੀਦ ਸ਼ਹੀਦ ਹੈ।
ਪਹਿਲਾਂ ਵਿਖਾਤਾ ਇਹ ਸਭ।
ਪਹਿਲਾਂ ਪਹਿਲਾਂ ਦੱਸਦਾ ਕਿ ਹਾਂ, ਹਰ ਕਾ ਨਾਮ ਹਿਰਦੇ ਨਿਤ ਧਿਆਏ, ਸੰਗੀ ਸਾਥੀ ਸਗਲ ਤਰਾਈ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਸਦਾ ਨਿਆਲੇ, ਤੇਰਾ ਕੀਆ ਮਿੱਠਾ ਲਾਗੇ, ਹਰ ਨਾਨਕ ਪਦਾਰਥ ਨਾਨਕ।
ਬਿਲਕੁਲ ਸਹੀ ਗੱਲ।
ਹਾਂ, ਹਰ ਨਾਮ ਪਦਾਰਥ ਨਾਨਕ ਮੰਗੇ। ਮਤਲਬ ਕਹਿਣ ਦਾ ਭਾਵ ਪਹਿਲਾਂ ਹੀ ਉਹਨਾਂ ਪਤਾ ਕਿ ਇਹ ਮਿੱਠਾ ਕਰਕੇ ਤੂੰ ਇਹ ਮੰਨ ਸਕਦਾ, ਹੋਰ ਕੋਈ ਮੰਨ ਨਹੀਂ ਸਕਦਾ।
ਹੂੰ।
ਉਹ ਸੰਸਾਰ ਵਿੱਚ ਜਿੰਨੇ ਆਏ ਆ ਸੰਸਾਰੀ ਰੋਂਦੇ ਗਏ, ਆਪਣੇ ਪੁੱਤਾਂ ਨੂੰ ਰੋਣਾ ਸ਼ੁਰੂ ਕਰ ਦਿੱਤਾ। ਇਹ ਕਲਗੀਧਰ ਪਾਤਸ਼ਾਹ ਮਹਾਰਾਜ ਉਹ ਇੱਕ ਅੱਲਾ ਯਾਰ ਖਾਨ ਜੋਗੀ ਬੜਾ ਸੋਹਣਾ ਲਿਖਦਾ ਹਨਾ, ਯਕੂਬ ਕੋ ਯੂਸਫ ਕੋ ਰੁਲਾਇਆ, ਹੈਂ, ਚਾਰ ਪਿੱਤਰ ਕਟਾ ਕੇ ਇੱਕ ਆਂਸੂ ਨਾ ਗਿਰਾਇਆ, ਰੁਤਬਾ ਗੁਰੂ ਗੋਬਿੰਦ ਸਿੰਘ ਨੇ ਰਿਸ਼ੀਆਂ ਕਾ ਬਣਾਇਆ। ਹੂੰ ਕਹਿੰਦੇ ਯਕੂਬ ਆ ਇੱਕ ਹੋਇਆ ਵਾ ਬੜਾ ਵੱਡਾ ਪੈਗੰਬਰ ਹੋਇਆ ਵਾ, ਤੇ ਉਹਦਾ ਪੁੱਤ ਜਿਹੜਾ ਵਿਛੜ ਗਿਆ ਯੂਸਫ, ਤੇ ਉਹਨੇ ਰੋ ਰੋ ਕੇ ਅੱਖਾਂ ਨੇ ਭਰ ਲਈਆਂ। ਕਹਿੰਦੇ ਐਡਾ ਵੱਡਾ ਕਹਿੰਦੇ ਪੈਗੰਬਰ ਹੋ ਪਿਆ। ਕਹਿੰਦੇ ਧੰਨ ਅੱਲਾ ਯਾਰ ਖਾਨ ਜੋਗੀ ਲਿਖਦਾ ਕਿ ਧੰਨ ਗੁਰੂ ਗੋਬਿੰਦ ਸਿੰਘ ਚਾਰੇ ਪਿੱਤਰ ਕਟਾ ਗਏ, ਚਾਰੇ ਪੁੱਤ ਕਟਾ ਗਏ, ਤੇ ਆਂਸੂ ਨਾ ਵਹਾਇਆ, ਰੁਤਬਾ ਗੁਰੂ ਗੋਬਿੰਦ ਸਿੰਘ ਨੇ ਰਿਸ਼ੀਆਂ ਕਾ ਬਣਾਇਆ।
ਬਿਲਕੁਲ ਸਹੀ।
ਪਰ ਕਲਗੀਧਰ ਪਾਤਸ਼ਾਹ ਕਹਿੰਦੇ ਵੀ ਮੇਰੇ ਆਉਣ ਨੂੰ ਸੰਸਾਰ ਵਿੱਚ ਦਿਲ ਨਹੀਂ ਕਰਦਾ। ਫਿਰ ਮੈਂ ਕਹਿੰਦਾ ਖਾਲਸਾ, ਮੈਂ ਪਰਮਾਤਮਾ ਨੇ ਕਿਹਾ ਕਿ ਪਰਮਾਤਮਾ ਮੈਂ ਤਾਂ ਸੰਸਾਰ ਵਿੱਚ ਅੱਜ ਅੰਗ ਸੰਗ ਹੋਏ। ਤੇ ਫਿਰ ਕ- ਅੱਗੇ ਅਕਾਲ ਪੁਰਖ ਪਤਾ ਕਿੱਦਾਂ, ਮੈਂ ਹੂੰ ਸੂਤ ਨਵਾਜਾ, ਪੰਥ ਪਰਪੰਚ ਕਰ ਕੋ ਸਾਜਾ, ਜਾਂ ਤਾਂ ਤੂੰ ਧਰਮ ਚਲਾਓ, ਕੁਬਦ ਕਰ ਕਰ ਲੋਕ ਹਟਾਓ। ਕਿ ਮੈਂ ਤੈਨੂੰ ਆਪਣਾ ਪੁੱਤਰ ਬਣਾ ਕੇ ਭੇਜ ਰਿਹਾ, ਜਾ ਗੋਬਿੰਦ ਰਾਏ ਆਪਣਾ ਧਰਮ ਚਲਾ। ਫਿਰ ਮਹਾਰਾਜ ਕਹਿੰਦੇ ਹੱਥ ਜੋੜੇ, ਥਾਪਿਓ ਮੈਂ ਜੋਰ ਕਰ ਬਚਨ ਕਹਾ ਸਿਰ ਨਿਆਏ, ਪੰਥ ਚਲੇ ਤਬ ਜਗਤ ਮੇਂ ਜਬ ਤੁਮ ਕਰੋ ਸਹਾਇ। ਕਿ ਅਕਾਲ ਪੁਰਖ ਵਾਹਿਗੁਰੂ ਜੇ ਤੂੰ ਸਹਾਈ ਅੰਗ ਸੰਗ ਹੋਵੇਂਗਾ ਤੇ ਮੈਂ ਆਪਣਾ ਪੰਥ ਜਿਹੜਾ ਤਾਂ। ਫਿਰ ਕਲਗੀਧਰ ਪਾਤਸ਼ਾਹ ਨੇ ਇਸ ਸੰਸਾਰ ਵਿੱਚ ਪ੍ਰਕਾਸ਼ ਧਾਰਿਆ ਤੇ
ਬਿਲਕੁਲ।
ਸੋਲਾਂ ਸੌ ਛਿਆਹਠ ਈਸਵੀ ਦੇ ਵਿੱਚ ਪਟਨਾ ਸਾਹਿਬ ਦੀ ਧਰਤੀ, ਜੋ ਕਿ ਪੰਜ ਜਨਵਰੀ ਨੂੰ ਬਣਦਾ, ਮਤਲਬ ਤੇਈ ਪੋਹ ਨੂੰ ਬਣਦਾ, ਬਿਕਰਮੀ ਤੇਈ ਪੋਹ।
ਹਾਂਜੀ।
ਹਾਂਜੀ। ਤੇ ਉਸ ਹੁਣ ਪੰਡਿਤ ਦੌਲਤ ਨੇ ਬੜਾ ਸੋਹਣਾ ਲਿਖਿਆ। ਪੰਡਿਤ ਦੌਲਤ ਜਿਹੜਾ ਵਾ ਲਾਹੌਰ ਦਾ ਨਿਵਾਸੀ ਸੀ, ਆਚਾਰੀਆ ਦਾ ਪ੍ਰਚਾਰਕ ਸੀ।
ਹਾਂਜੀ।
ਉਹਨੇ ਕਿਹਾ ਕੁਦਰਤ ਦੀ ਸਾਰੀ ਕਲਾ ਇਕੱਠੀ ਹੋਈ, ਕੁਦਰਤ ਦਾ ਸਾਰਾ ਸਿਆਪਣ ਇਕੱਠਾ ਹੋਇਆ, ਸਾਰੀਆਂ ਸ਼ਕਤੀਆਂ ਇਕੱਠੀਆਂ ਹੋਈਆਂ ਤੇ ਉਹ ਤੋਂ ਮਜਾਮਾ ਤੋਂ ਬਣਿਆ ਗੁਰੂ ਗੋਬਿੰਦ ਸਿੰਘ। ਕਿ ਸਾਰੀਆਂ ਕਲਾ, ਸਾਰਾ ਸੁਹੱਪਣ, ਪਰ ਇੰਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਸੁਣ ਆਪਾਂ ਜੇ ਬਾਬਾ ਜੀਵਨ ਸਿੰਘ ਦਾ ਗੁਰ ਕਥਾ ਕਿਤਾਬ ਉਹਨਾਂ ਦੀ ਬਾਬਾ ਜੀਵਨ ਸਿੰਘ ਦੀ ਲਿਖਤ, ਜੇ ਤੋਂ ਸਾਨੂੰ ਪੰਜਾਂ ਕੋਈ ਆਮ ਕਹਿੰਦੇ ਨਾ ਕਿ ਤਿੰਨ ਬਾਣੀਆਂ ਪੜ੍ਹੀਆਂ ਗਈਆਂ, ਕੋਈ ਨਾ ਚਾਰ, ਅਨੂ ਤੋਂ ਸੰਕੇਤ ਮਿਲ ਜਾਂਦਾ ਗੁਰ ਕਥਾ ਤੋਂ। ਉਹ ਕਲਗੀਧਰ ਪਾਤਸ਼ਾਹ ਦੇ ਸਾਰਾ ਸਰੂਪ ਦੱਸਦੀ ਹੈ।
ਵੀ ਉਹਨਾਂ ਦੇ ਲੰਬੇ ਲੰਬੇ ਵਾਲ ਸੀ। ਕਲਗੀਧਰ ਪਾਤਸ਼ਾਹ ਦੇ ਦਾਦੇ ਹੈ ਬਾਬਾ ਜੀਵਨ ਸਿੰਘ।
ਅੱਛਾ। ਅੱਛਾ ਜੀ।
ਆ ਗੁਰ ਕਥਾ ਦੇ ਵਿੱਚ ਵੀ ਲੰਬੇ ਲੰਬੇ ਵਾਲ ਸੀ, ਮੋਟੀਆਂ ਮੋਟੀਆਂ ਅੱਖਾਂ ਸੀ, ਅੱਖਾਂ ਦੇ ਵਿੱਚੋਂ ਨੂਰ ਭਰਿਆ ਆਇਆ ਸੀ ਕਲਗੀਧਰ ਪਾਤਸ਼ਾਹ ਤੇ ਚਿਹਰੇ ਤੇ ਨੂਰ ਸੀ, ਅੱਖਾਂ 'ਚ ਵੀ ਨੂਰ, ਚਿਹਰੇ ਤੇ ਨੂਰ ਸੀ। ਤੇ ਜਵਾਨ ਬਹੁਤ ਸਨ, ਪਤਲੇ ਸਰੀਰ ਦੇ ਸਨ। ਉਹ ਇਹੋ ਜਿਹੇ ਦੱਸਦੇ ਆ ਕਿ ਇਹੋ ਜਿਹਾ ਮਹਾਰਾਜ ਸਰੂਪ ਸੀ।
ਉਹਨਾਂ ਦਾ
ਉਹ ਪੰਡਿਤ ਦੌਲਤ ਰਾਏ ਕਹਿੰਦਾ ਵੀ ਸਾਰੀ ਕੁਦਰਤ ਦੀ ਸਾਰੀ ਕਲਾ ਇਕੱਠੀ ਹੋਈ, ਸਾਰਾ ਕੁਦਰਤ ਸਿਆਪਣ ਇਕੱਠਾ ਹੋਇਆ ਤੇ ਫਿਰ ਮੌਜਬ ਤੋਂ ਸਾਹਿਬ ਬਣੇ ਗੁਰੂ ਗੋਬਿੰਦ ਸਿੰਘ, ਸਾਰੀਆਂ ਸ਼ਕਤੀਆਂ ਉਹ ਜਿੰਨਾ ਕੋ ਧੁਨ ਸੀ ਦੋ ਸੌ ਪੱਚੀ ਕਿਲੋਮੀਟਰ ਨੌ ਟੈਂਕਾਂ ਨਾਲ ਸੀ ਤੇ ਇੱਕ ਤੀਰ ਸਰਦੇ ਤੇ ਐ ਬ੍ਰਹਮੰਡ ਨੂੰ ਖਤਮ ਕਰ ਸਕਦੇ ਸੀ।
ਬਿਲਕੁਲ, ਸਭ ਕੁਛ।
ਜੋ ਚਮਕੌਰ ਦੀ ਗੜੀ 'ਚ ਇੱਕ ਤੀਰ ਛੱਡਿਆ ਹੀ ਮਹਾਰਾਜ ਨੇ। ਤੇ ਭਾਈ ਦਇਆ ਸਿੰਘ ਕਹਿੰਦੇ ਮਹਾਰਾਜ ਜਿਵੇਂ ਮੁਗਲ ਹਕੂਮਤ ਦੀ ਫੌਜ ਉਸਾਰਤੀ, ਕਿ ਭਾਈ ਦਇਆ ਸਿੰਘ ਕਹਿੰਦੇ ਮਹਾਰਾਜ ਇੱਕ ਤੀਰ ਛੱਡਣ ਦੇ ਨਾਲ ਇੰਨਾ ਜਿਹੜੀ ਆ ਚਮਕੌਰ ਦੀ ਗੜੀ ਦੇ ਵਿੱਚ ਆ ਸਾਰੇ ਜਬਾਰ ਜਿਹੜੇ ਆ ਮੁਗਲ ਹਕੂਮਤ ਪਹਾੜੀ ਰਾਜੇ ਤਾਂ ਸਵਾਤੀ, ਇੱਕ ਦੋ ਤੀਰ ਛੱਡੋ ਤੇ ਰਸਤੇ ਖਤਮ ਹੋ ਜਾਏ।
ਖਤਮ ਹੋ ਗਏ। ਹੂੰ।
ਉਹ ਕਹਿੰਦੇ ਭਾਈ ਦਇਆ ਸਿੰਘ ਉਹ ਕੁਦਰਤ ਜਿਹੜੀ ਆ ਅਕਾਲ ਪੁਰਖ ਇਜਾਜ਼ਤ ਲਈ ਦੇ, ਇਜਾਜ਼ਤ ਦੇ ਤੇ ਮੈਂ ਬ੍ਰਹਿਮੰਡ ਖਤਮ। ਐਡੇ ਮਹਾਨ ਕਲਗੀਧਰ ਪਾਤਸ਼ਾਹ ਜਿਨ੍ਹਾਂ ਦਾ ਪ੍ਰਕਾਸ਼ ਗੁਰੂ ਤੇਗ ਬਹਾਦਰ, ਕਿਉਂ ਮਾਤਾ ਦੀ ਬੰਦਗੀ ਬੜੀ ਸੀ ਮਾਤਾ ਗੁਜਰ ਕੌਰ ਦੀ।
ਹੂੰ।
ਉਹ ਇਕੱਤੀਆਂ ਸਾਲਾਂ ਬਾਅਦ ਮਾਤਾ ਗੁਜਰ ਕੌਰ ਦੇ ਪੇਟ ਵਿੱਚ ਪ੍ਰਵੇਸ਼ ਹੋਣਾ। ਫਿਰ ਉਹ ਬਚਿੱਤਰ ਨਾਲ ਆਪ ਲਿਖਦੇ, ਮੁਰ ਪਿਤ ਪੂਰਬ ਕਿਸੀ ਪਿਆਨਾ, ਪਾਨ ਪਾਨ ਕੇ ਤੀਰਥ ਨਾਨਾ, ਜਬ ਹੀ ਜਾਤ ਤਰਵੀਨੀ ਪਏ, ਪੁੰਨ ਦਾਨ ਕਰਤਬ ਦਏ, ਤਹੀ ਪ੍ਰਕਾਸ਼ ਹਮਾਰਾ ਪਇਓ, ਪਟਨਾ ਸ਼ਹਿਰ ਦੇਖੇ ਪਾਵ।
ਹੂੰ। ਬਿਲਕੁਲ।
ਇਸਕੋ ਹਮਕੋ ਲੈ ਆਈ, ਪਾਨ ਪਾਨ ਕੀ ਦਨ ਦਰਾਏ, ਕਿੰਨੀ ਪਾਨ ਪਾਨ ਕੀ ਸਿੱਛਾ, ਦੀਦੀ ਪਾਨ ਪਾਨ ਕੀ ਸਿੱਛਾ, ਜਬ ਹਮ ਧਰਮ ਕਰਮੋ ਆਏ, ਤਬ ਲਗ ਦੋ ਪਿਤਾ ਸਦਾ।
ਮਦਰ।
ਕਹਿੰਦੇ ਜਦੋਂ ਸਾਡੀ ਨੌ ਸਾਲ ਦੀ ਉਮਰ ਹੋਈ ਨਾ, ਤੇ ਸਾਡੇ ਪਿਤਾ ਨੇ ਧਰਮ ਦੀ ਖਾਤਰ, ਹਿੰਦੂ ਧਰਮ ਦੀ ਖਾਤਰ ਇਸ ਸੰਸਾਰ ਤੋਂ ਕੁਰਬਾਨ ਹੋ। ਉਹ ਪੰਡਿਤ ਦੌਲਤ ਰਾਏ ਲਿਖਦਾ। ਪੰਡਿਤ ਦੌਲਤ ਰਾਏ ਕਿਤਾਬ ਲਿਖੀ ਉੱਨੀ ਸੌ ਛੇ ਦੇ ਵਿੱਚ, ਉਹਨਾਂ ਕਿਤਾਬ ਜਿਹੜੀ ਰਿਲੀਜ਼ ਹੋਈ ਉਰਦੂ ਦੇ ਵਿੱਚ, ਕਹਿੰਦੇ ਪਹਿਲਾਂ ਉਰਦੂ 'ਚ ਫਿਰ ਪੰਜਾਬੀ 'ਚ ਅਨੁਵਾਦ ਕੀਤੀ। ਉਹ ਹਿੰਦੂਆਂ ਲਈ ਜ਼ਿਕਰ ਕੀਤਾ, ਆਚਾਰੀਆ ਲੋਕਾਂ ਨੇ ਜ਼ਿਕਰ ਕੀਤਾ ਕਿ ਤੂੰ ਮਹਾਭਾਰਤ ਲਿਖ ਦੋ, ਰਮਾਇਣ ਲਿਖ ਦੋ, ਤੂੰ ਇੱਕ ਸਿੱਖ ਗੁਰੂ ਗੋਬਿੰਦ ਸਿੰਘ ਬਾਰੇ। ਉਹ ਪੰਡਿਤ ਦੌਲਤ ਰਾਏ ਦਾ ਬੜਾ ਸੋਹਣਾ ਜਵਾਬ ਹੈ। ਉਹ ਕਹਿੰਦਾ ਜਦੋਂ ਮੈਂ ਰਮਾਇਣ ਵੱਲ ਵੇਖਣਾ ਤੇ ਉੱਥੇ ਇੱਕ ਦੋ ਇਸ਼ਤੀਆਂ ਦੀ ਜੰਗ।
ਹੂੰ।
ਕਹਿੰਦਾ ਜੇ ਦੋ ਇਸ਼ਤੀਆਂ ਕੱਢ ਦਿੱਤੀਆਂ ਜਾਣ ਤਾਂ ਜੰਗ ਨਹੀਂ ਸੀ ਹੋਣੀ।
ਹੂੰ।
ਉਹ ਸਰੂਪਨਖਾ, ਇੱਕ ਬੰਨੇ ਸਰੂਪਨਖਾ ਰਾਵਣ ਦੀ ਭੈਣ, ਇੱਕ ਬੰਨੇ ਸੀਤਾ ਰਾਮ ਜੀ ਦੀ ਘਰ ਵਾਲੀ, ਦੋ ਇਸਤਰੀਆਂ ਜਿਗਰੇ ਨਾ, ਦੋ ਇਸਤਰੀਆਂ ਵਿੱਚ ਲੜਾਈ ਹੁੰਦੀ ਨਾ।
ਹੂੰ ਬਿਲਕੁਲ ਬਿਲਕੁਲ।
ਤੇ ਮਹਾਰਾਜ ਨਾ ਜਰ ਤੇ ਨਾ ਜੋਰੀ ਤੇ ਨਾ ਜਰਾ, ਇਹਨਾਂ ਨੇ ਪਿੱਛੇ ਲੜਾਈ ਨਹੀਂ ਲੜੀ। ਉਹਨਾਂ ਕੀ ਲੜੀ ਆ? ਧਰਮ ਯੁੱਧ ਵਾਰ ਗੁਰੂ ਗੋਬਿੰਦ ਸਿੰਘ ਕਹਿੰਦਾ ਜੇ ਇਹ ਦੋ ਹਿੱਸਿਆਂ ਨੂੰ ਕੱਢ ਦਿੱਤਾ ਜਾਵੇ ਤੇ ਇਹ ਜੰਗ ਨਹੀਂ ਸੀ ਹੋਣੀ।
ਧਰਮ ਦੀ ਖਾਤਰ। ਹੂੰ
ਪੰਡਿਤ ਦੌਲਤ ਰਾਏ। ਦੂਸਰਾ ਕਹਿੰਦਾ ਵਾ ਕਿ ਮਹਾਂ ਜੇ ਮੈਂ ਮਹਾਭਾਰਤ ਵੇਖਣਾ, ਉੱਥੇ ਦ੍ਰੋਪਦੀ ਦੇ ਪਿੱਛੇ ਲੜਾਈ। ਕਹਿੰਦੇ ਇੱਕ ਦ੍ਰੋਪਦੀ ਨੂੰ ਸਾਈਡ ਤੇ ਕੀਤਾ ਜਾਵੇ ਤੇ ਮਹਾਭਾਰਤ ਦੀ ਕਦੀ ਜੰਗ ਨਹੀਂ ਸੀ। ਤੋ ਜੇ ਮੈਂ ਇਹਨਾਂ ਦੀ ਮਹਾਭਾਰਤ ਦੀ ਜਾਂ ਰਮਾਇਣ ਦੀ ਕਥਾ ਕਰਕੇ ਤਾਂ ਉਹ ਫਿਰ ਲੰਮਾ ਬੜਾ ਕੰਮ ਚੱਲ ਜਾਣਾ।
ਹਾਂਜੀ ਹਾਂਜੀ ਬਿਲਕੁਲ।
ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਬਹੁਤ ਜ਼ਿਆਦਾ ਬਰੀਕੀ ਦੇ ਵਿੱਚ ਹੈ। ਪਰ ਪਰ ਇਹ ਫਿਰ ਕਹਿੰਦੇ ਆ, ਸਤਿਗੁਰ ਕਹਿੰਦੇ ਆ, ਅਹ ਪੰਡਿਤ ਦੌਲਤ ਰਾਏ ਕਹਿੰਦਾ ਵਾ ਤੇ ਕਹਿੰਦਾ ਫਿਰ ਮੈਂ ਫਿਰ ਸਵਾਲ ਕੀਤਾ, ਕਹਿੰਦਾ ਇਸ ਕਰਕੇ ਉਹਨਾਂ ਦੀ ਕਥਾ ਨਹੀਂ ਲਿਖੀ। ਕਹਿੰਦੇ ਗੁਰੂ ਗੋਬਿੰਦ ਸਿੰਘ ਬਾਰੇ ਕਹਿੰਦਾ ਵੀ ਨਾ ਉਹ ਜਰ ਦੇ ਵਿੱਚ ਲੜੇ, ਨਾ ਜੋਰੂ ਪਿੱਛੇ ਲੜੇ ਤੇ ਨਾ ਜਰਾ ਪਿੱਛੇ। ਉਹ ਤਿੰਨ ਜਗ੍ਹਾ ਤੇ ਲੜਾਈ ਹੁੰਦੀ, ਇਸਤਰੀ, ਧਨ ਤੇ ਜਾਇਦਾਦ ਪਿੱਛੇ। ਇਸਤਰੀ ਪਿੱਛੇ ਲੜਾਈ ਹੁੰਦੀ ਹੈ, ਧਨ ਪਿੱਛੇ ਲੜਾਈ ਹੁੰਦੀ ਹੈ ਤੇ ਜਾਇਦਾਦ ਪਿੱਛੇ ਲੜਾਈ ਹੁੰਦੀ ਹੈ। ਤਿੰਨਾਂ ਚੀਜ਼ਾਂ ਦਾ ਲੜਾਈ ਹੋਰ ਕਾਰਨ ਕੋਈ ਹੈ। ਕਹਿੰਦੇ ਇਹਨਾਂ ਤੋਂ ਮੁਕਤ ਆ, ਕਹਿੰਦਾ ਐਸੇ ਮਹਾਂਪੁਰਸ਼ ਦੀ ਮੈਂ ਜੀਵਨ ਲਿਖਣ ਲੱਗਾ ਵਾਂ ਜੋ ਅੰਦਰੋਂ ਤੇ ਬਾਹਰੋਂ ਪੂਰਾ ਹੋਵੇ। ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮੈਂ ਕਥਾ ਲਿਖਣ ਲੱਗਾ। ਪਰ ਉਹ ਸਿੰਘ ਨੇ ਮਹਾਰਾਜ ਕਹਿੰਦੇ ਸੰਸਾਰ ਤੋਂ ਫਿਰ ਮੈਂ ਹੁਣ ਇਹ ਕਾਰਨ ਪ੍ਰਭ ਮੋਹਿ ਪਠਾਇਓ, ਤਬ ਵੀ ਜਗਤ ਜਨਮ ਧਰਿ ਆਇਓ। ਤਿਨ ਜੋ ਕਰੀ ਤਿਨ ਕੋ ਕਹਿਓ, ਔਰ ਕਿਸ ਤੇ ਭੈ ਨ ਗਾਰੋ।
ਬਿਲਕੁਲ ਸਹੀ ਗੱਲ।
ਜੋ ਹਮਕੋ ਪਰਮੇਸ਼ਰ ਉਚੈ ਨਰਕ ਕੁੰਡ ਮੇ ਪਰ ਗਏ।
ਹੂੰ
ਹੂੰ ਮੋਕੋ ਦਾਸ ਤਮਨ ਕਾ ਜਾਨੋ, ਜਾਮੇ ਭੇਦ ਨ ਰਚ ਪਸਾਨੋ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਉਹ ਤੇ ਸਤਿਗੁਰ ਕਹਿੰਦੇ ਆ ਕਿ ਜਿਹੜਾ ਮੈਨੂੰ ਫੋਟੋ ਰੱਖ ਕੇ ਮੇਰੀ ਪੂਜਾ ਕਰੇਗਾ ਨਾ,
ਹੂੰ
ਉਹ ਨਰਕਾਂ ਵਿੱਚ ਜਾ। ਅਸੀਂ ਆ ਲਾਉਂਦੇ ਨਾ ਧੂਪ ਵਰਗੀਆਂ ਅਗਰਬੱਤੀ, ਉਹ ਕਹਿੰਦਾ ਮੈਂ ਤੇ ਅਕਾਲ ਪੁਰਖ ਦਾ ਪੁਜਾਰੀ ਬਣਾਇਆ, ਪਰਮਾਤਮਾ ਦਾ ਪੁਜਾਰੀ ਬਣਾਇਆ, ਉਹ ਮੈਨੂੰ ਭੇਜਿਆ ਸਿੱਧਾ ਜੋੜਨ ਵਾਸਤੇ।
ਹਾਂਜੀ ਹਾਂਜੀ ਹਾਂਜੀ
ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ।
ਬਿਲਕੁਲ ਜੀ। ਹੂੰ ਬਿਲਕੁਲ।
ਤੇ ਫਿਰ ਪਰਮਾਤਮਾ ਦੀ ਮੌਜ ਤੇ ਖਾਲਸਾ ਪੰਥ ਰਚਿਆ।
ਹੂੰ
ਤੇ ਖਾਲਸਾ ਕੀ ਹੈ? ਜੋ ਪਿਓਰ ਹੋਵੇ। ਪਿਓਰ ਕੀ ਆਖਾ ਪਰਮਾਤਮਾ ਹੈ।
ਹਾਂ ਸਹੀ ਗੱਲ।
ਸਾਨੂੰ ਕਰਨਾ ਜੋੜਿਆ ਇੱਕ ਪ੍ਰਭੂ ਪਰਮਾਤਮਾ ਖਾਲਸਾ ਕਲਪਨਾ ਵੀ ਜਿਹੜਾ ਸਾਰਾ ਸੰਸਾਰ।
ਅਕਾਲ ਪੁਰਖ ਹੀ ਹੈ। ਸਹੀ।
ਉਹ ਕਹਿੰਦੇ ਮੈਂ ਜਿਹੜੀ ਮੇਰੀ ਫੋਟੋ ਰੱਖ ਕੇ ਪੂਜਾ ਕਰੇਗਾ ਉਹ ਫਿਰ ਵੀ ਉਹਨਾਂ ਵੀ ਕਿਹਾ ਮੋਕੋ ਦਾਸ ਤਮਨ ਕਾ ਜਾਨੋ, ਜਾਮੇ ਭੇਦ ਦਾ ਰਚ ਪਸਾਨੋ।
ਹੂੰ
ਕਹਿੰਦਾ ਮੈਂ ਭੇਜਿਆ ਉਹਦਾ ਦਾਸ ਤੇ ਹੈਗਾ, ਪਰ ਮੇਰੇ ਤੇ ਉਹਦੇ ਵਿੱਚ ਕੋਈ ਫਰਕ ਨਹੀਂ ਹੈਗਾ।
ਹੂੰ ਬਿਲਕੁਲ ਸਹੀ ਗੱਲ ਹੈ।
ਕਹਿੰਦੇ ਮੇਰੇ ਤੇ ਤੇ ਕੋਈ ਫਰਕ ਨਹੀਂ ਹੈਗਾ, ਪਰ ਕਹਿੰਦੇ ਮੈਂ ਉਹ ਪਰਮ ਪੁਰਖ ਕੋ ਦਾਸਾ ਦੇਖਣ ਆਇਆ ਜਗ। ਮੈਂ ਤੇ ਪਰਮਾਤਮਾ ਦਾ ਭੇਜਿਆ ਹੋਇਆ ਦਾਸ ਹਾਂ, ਇਹ ਸੰਸਾਰਿਕ ਤਮਾਸ਼ਾ ਦੇਖਣ ਵਾਸਤੇ ਆਇਆ। ਤੇ ਅੱਜ ਦਾ ਵਿਸ਼ਾ ਜਿਹੜਾ ਵਾ ਆਪਾਂ ਇੱਥੇ ਖਤਮ ਕਰਦੇ।
ਠੀਕ ਹੈ ਜੀ।
ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲ ਚੁੱਕਾਂ ਦੀ ਖਿਮਾ, ਗੁਰਫਤਿਹ ਪ੍ਰਵਾਨ ਕਰੇ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।